ਮੈਂ ਦੂਜਾ ਮੌਕਾ ਨਹੀਂ ਦੇ ਸਕਦਾ। ਸੋ ਮੇਰੀਆਂ ਇਹ ਚੀਜ਼ਾਂ ਸ਼ਾਇਦ ਉਹਨੂੰ ਪਹਿਲਾਂ ਹੀ ਪਤਾ ਸੀ, ਉਸ ਕਰਕੇ ਉਹਨੂੰ ਇਹ ਸੀ ਵੀ ਸ਼ਾਇਦ ਬਾਹਰੋਂ ਬਾਹਰ ਲੁੱਕ ਜਾਣਾ ਸਾਰਾ ਕੁਛ ਜਾਂ ਕੁਛ ਵੀ ਆ। ਨਾ ਤਾਂ ਆਪਾਂ ਨੇ ਆਪਣੀ ਜ਼ਮੀਰ ਇੱਦਾਂ ਦੀ ਆ ਵੀ ਅਸੀਂ ਦੂਜਾ ਮੌਕਾ ਦੇਵਾਂਗੇ।
Kimmi Pawan ਦਾ ਮਾਮਲਾ ਇਸ ਸਮੇਂ ਕਾਫੀ ਚਰਚਾ ਦੇ ਵਿੱਚ ਹੈ ਤੇ ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਪਵਨ ਕਦ Live ਆਕੇ ਇਸ ਪੂਰੇ ਮਸਲੇ ਦਾ ਆਪ ਸੱਚ ਦੱਸੇਗਾ। ਤਾਂ ਆਖਿਰ ਉਸਨੇ ਅੱਜ ਆਪਣੇ YouTube channel ਤੇ Live ਆਕੇ ਕਈ ਵੱਡੇ ਖੁਲਾਸੇ Kimmi ਦੇ ਬਾਰੇ ਕਰ ਦਿੱਤੇ ਹਨ, ਕਿਉਂਕਿ ਜਿਸ ਦਿਨ ਤੋਂ Kimmi ਦਾ ਇਹ ਮਸਲਾ ਉੱਠਿਆ ਸੀ ਤਾਂ ਲੋਕਾਂ ਦੇ ਵੱਲੋਂ ਉਸ ਦਿਨ ਤੋਂ ਹੀ ਇਸ ਮਸਲੇ ਤੇ ਚੁਟਕੀ ਲਈ ਜਾ ਰਹੀ ਸੀ ਤੇ ਉਸੇ ਸਮੇਂ ਹੀ ਪਵਨ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਸਟੋਰੀ ਸਾਂਝੀ ਕਰਕੇ ਇਹ ਗੱਲ ਕਲੀਅਰ ਕਰ ਦਿੱਤੀ ਗਈ ਕਿ ਉਹ ਦੋਨੇ ਵੱਖ ਹੋ ਚੁੱਕੀ ਹਨ। ਤਾਂ ਹੁਣ ਹਾਲ ਹੀ ਦੇ ਵਿੱਚ ਪਵਨ ਆਪਣੇ YouTube channel ਤੇ Live ਆਇਆ ਹੈ ਤੇ ਉਸਨੇ ਕਿਹਾ ਕਿ ਜੋ ਇਹ ਮਾਮਲਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਇਹ ਬਿਲਕੁਲ ਸੱਚ ਹੈ ਤੇ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਸਨ ਲੋਕਾਂ ਦੇ ਕਿ ਤੁਸੀਂ ਇਸ ਮਸਲੇ ਦਾ ਸੱਚ ਦੱਸੋ। ਤਾਂ ਉਸਨੇ ਕਿਹਾ ਕਿ ਇਸ ਪੂਰੇ ਮਸਲੇ ਤੇ ਮੇਰੀ ਇੱਕੋ ਤੇ ਲਾਸਟ ਵੀਡੀਓ ਹੈ ਤੇ ਬਾਕੀ ਤੁਸੀਂ ਖੁਦ ਦੇਖੋ ਪਵਨ ਨੇ ਵੀਡੀਓ ਦੇ ਵਿੱਚ Kimmi ਦੇ ਬਾਰੇ ਕੀ ਕੀ ਕਿਹਾ ਤੇ ਬਾਕੀ ਤੁਸੀਂ ਵੀਡੀਓ ਦੇ ਬਾਰੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਮੈਂ ਕਹਿੰਦਾ ਬਹੁਤ ਵਧੀਆ ਆ, ਬਟ ਮੇਰਾ ਨਹੀਂ ਇੱਦਾਂ ਦਾ ਕੁਛ ਵੀ ਹੈਗਾ। ਠੀਕ ਹੈ, ਜਦੋਂ ਆਪਾਂ ਕਿਸੇ ਦਾ ਬਹੁਤ ਜ਼ਿਆਦਾ ਕਰ ਲੈਂਦੇ, ਹੱਦੋਂ ਵੱਧ ਜਿਸ ਚੀਜ਼ ਦੀ ਨਹੀਂ ਉਮੀਦ ਹੁੰਦੀ ਜਾਂ ਕੁਛ ਵੀ ਆ, ਸੋ ਉਹ ਚੀਜ਼ਾਂ ਕੁਛ ਵੀ ਹੋਣ ਤਾਂ ਬੰਦਾ ਟੁੱਟ ਜਾਂਦਾ ਹੈ। ਸੋ ਮੇਰੀਆਂ ਇਹ ਚੀਜ਼ਾਂ ਸ਼ਾਇਦ ਉਹਨੂੰ ਪਹਿਲਾਂ ਹੀ ਪਤਾ ਸੀ, ਉਸ ਕਰਕੇ ਉਹਨੂੰ ਇਹ ਸੀ ਵੀ ਸ਼ਾਇਦ ਬਾਹਰੋਂ ਬਾਹਰ ਲੁੱਕ ਜਾਣਾ ਸਾਰਾ ਕੁਛ ਜਾਂ ਕੁਛ ਵੀ ਆ। ਮੈਂ ਦੂਜਾ ਮੌਕਾ ਨਹੀਂ ਦੇ ਸਕਦਾ। ਮੈਨੂੰ ਪਤਾ ਬਹੁਤ ਜਣਿਆਂ ਨੇ ਮੈਨੂੰ ਅਜੇ ਮੈਸੇਜ ਕਰਨੇ ਆ, ਬਹੁਤ ਜਣੇ ਕਰਦੇ ਵੀ ਇੱਕ ਮੌਕਾ ਜ਼ਰੂਰ ਚਾਹੀਦਾ ਜਿੱਦਾਂ ਵੀ ਆ। ਸੋ ਨਾ ਤਾਂ ਆਪਾਂ ਨੇ ਆਪਣੀ ਜ਼ਮੀਰ ਇੱਦਾਂ ਦੀ ਆ ਵੀ ਅਸੀਂ ਦੂਜਾ ਮੌਕਾ ਦੇਵਾਂਗੇ। ਠੀਕ ਆ ਜੀ, ਜਾਂ ਸਾਡੇ ਨਾਲ ਕਿਸੇ ਨੇ ਗਲਤ ਕੀਤਾ ਬੇਸ਼ੱਕ ਕੋਈ ਹੋਵੇ, ਠੀਕ ਆ ਜੀ, ਜਿਹੜਾ ਸਾਡਾ ਨੁਕਸਾਨ ਕਰੂਗਾ, ਜਿਹੜਾ ਸਾਡਾ ਕੁਛ ਵੀ ਕਰੂਗਾ, ਸਾਡੇ ਤੋਂ ਦੂਰ ਹੀ ਰਹੂਗਾ। ਠੀਕ ਆ, ਮੈਂ ਉਹਨੂੰ ਕੁਛ ਨਹੀਂ ਕਹਿਣਾ, ਕੁਛ ਵੀ ਨਹੀਂ ਕਹਿਣਾ ਚਾਹੁੰਦਾ। ਠੀਕ ਆ, ਜਿੰਨਾ ਟਾਈਮ ਮੇਰੇ ਨਾਲ ਰਹੀ ਆ ਬਹੁਤ ਚੰਗੀ ਰਹੀ ਆ, ਟੱਚਵੁੱਡ ਆ ਵੀ ਜਿੰਨਾ ਟਾਈਮ ਮੈਂ ਇੰਡੀਆ ਸੀ ਬਹੁਤ ਜ਼ਿਆਦਾ ਵਧੀਆ ਸੀ, ਬਹੁਤ ਪਿਆਰ ਸੀ ਸਾਡੇ 'ਚ, ਬਹੁਤ ਗੱਲਾਂ ਸੀ। ਠੀਕ ਆ ਜੀ, ਮੇਰੇ ਬਾਅਦ 'ਚੋਂ ਇਹ ਗੱਲ ਹੋਈ ਆ, ਜੋ ਕੁਛ ਵੀ ਹੋਇਆ, ਮੈਂ ਸੀਗਾ ਕੈਨੇਡਾ ਦੇ ਵਿੱਚ। ਠੀਕ ਆ ਜੀ, ਮੈਂ ਕੈਨੇਡਾ ਸੀ ਅਤੇ ਇੱਥੇ ਆਏ ਬੰਦੇ ਦਾ, ਇੰਡੀਆ ਰਹਿੰਦੇ ਬੰਦੇ ਦਾ ਤੁਸੀਂ ਸਿਰਫ ਇੱਕ ਯਕੀਨ ਹੀ ਕਰ ਸਕਦੇ ਆ, ਅਤੇ ਯਕੀਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ। ਠੀਕ ਆ ਜੀ, ਅਤੇ ਉਹਨੂੰ ਯਕੀਨ ਨੂੰ ਬਣਾ ਕੇ ਰੱਖਣਾ ਉਹ ਤੋਂ ਵੀ ਵੱਡੀ ਗੱਲ ਹੁੰਦੀ ਆ। ਯਕੀਨ ਬਣਾਉਂਦੇ ਬਣਾਉਂਦੇ ਬੰਦੇ ਦੀ ਉਮਰ ਲੰਘ ਜਾਂਦੀ ਆ, ਪਰ ਟੁੱਟਣ ਲੱਗੇ ਇੱਕ ਮਿੰਟ ਹੀ ਲੱਗਦਾ। ਠੀਕ ਆ ਜੀ, ਉਹ ਯਕੀਨ ਚਲੋ ਬਣਾਇਆ ਹੋਇਆ ਸੀ, ਮੈਨੂੰ ਅੰਨਾ ਯਕੀਨ ਸੀ, ਅੰਨਾ ਯਕੀਨ, ਮੈਂ ਚਲੋ ਇਹ ਵੀ ਮੰਨਦਾ ਮੇਰੀ ਗਲਤੀ ਹੈ, ਬਹੁਤ ਜ਼ਿਆਦਾ ਯਕੀਨ ਸੀ। ਠੀਕ ਹੈ, ਮੈਂ ਖੁੱਲ੍ਹ ਵੀ ਦਿੱਤੀ ਹੋਈ ਸੀ ਪੂਰੀ, ਮਤਲਬ ਮੈਨੂੰ ਹੈ ਹੀ ਨਹੀਂ ਸੀ ਮੇਰੇ ਮਤਲਬ ਇੱਕ ਪਰਸੈਂਟ ਵੀ ਦਿਮਾਗ 'ਚ ਕੁਛ ਇੱਦਾਂ ਦਾ ਕਦੇ ਨਹੀਂ ਆਇਆ। ਠੀਕ ਆ, ਸੋ ਮੈਨੂੰ ਨਹੀਂ ਲੱਗਦਾ ਯਕੀਨ ਕਰਨ ਵਾਲਾ ਬੰਦਾ ਸ਼ਾਇਦ ਗਲਤ ਹੋਵੇ, ਤੁਹਾਨੂੰ ਜੋ ਮਰਜ਼ੀ ਲੱਗਦਾ ਹੋਵੇ। ਕਈਆਂ ਦੇ ਮੈਸੇਜ ਆਉਂਦੇ ਤੁਸੀਂ ਇੱਦਾਂ ਕਰਦੇ ਸੀ, ਤੁਸੀਂ ਬਾਹਲੀ ਖੁੱਲ੍ਹ ਦਿੱਤੀ ਸੀ। ਸੋ ਖੁੱਲ੍ਹ ਵੀ ਬੰਦਾ ਫੇਰ ਹੀ ਦਿੰਦਾ ਜਿਹਨੂੰ ਯਕੀਨ ਹੋਵੇ। ਜਿਹੜੇ ਬੰਦੇ ਨੂੰ ਯਕੀਨ ਨਹੀਂ ਉਹ ਤਾਂ ਚੌਵੀ ਘੰਟੇ ਰੋਕਾ ਟੋਕਾ ਹੀ ਕਰਦਾ ਆ।
ਠੀਕ ਆ ਜੀ। ਸੋ ਯਕੀਨ ਚਲੋ ਬਣਾ ਕੇ ਰੱਖਣਾ, ਤੋੜਨਾ ਉਹ ਬੰਦੇ ਦੇ ਹੱਥ ਵਿੱਚ ਆ, ਠੀਕ ਆ। ਜੋ ਕੁਝ ਹੋਇਆ ਉਦੋਂ ਮੈਂ ਇੱਥੇ ਸੀ, ਮੈਨੂੰ ਨਹੀਂ ਪਤਾ ਉੱਥੇ ਕਿੱਦਾਂ ਦੇ ਟਾਈਮ ਸੀ, ਕਿੱਦਾਂ ਦੇ ਹਾਲਾਤ ਸੀ, ਕੀ ਕੁਝ ਹੋਇਆ, ਮੈਨੂੰ ਕੁਝ ਨਹੀਂ ਪਤਾ, ਸੀਰੀਅਸਲੀ ਦੱਸਾਂ ਤਾਂ। ਤੇ ਨਾ ਹੀ ਮੈਨੂੰ ਕਿਸੇ ਨਾਲ ਕੋਈ ਗੁੱਸਾ ਆਇਆ, ਠੀਕ ਆ। ਕਿਸੇ ਨਾਲ ਵੀ ਜੋ ਕੁਝ ਵੀ ਹੋਇਆ, ਕੋਈ ਇਨਵੋਲਵ ਹੋਇਆ ਵਿੱਚ, ਕਿਸੇ ਨਾਲ ਕੋਈ ਗੱਲ ਹੋਈ, ਕੁਝ ਵੀ ਹੋਇਆ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਜਦੋਂ ਸਾਡੇ ਮੇਰਾ ਕਹਿੰਦਾ ਜੋ ਪਾਰਟਨਰ ਹੀ ਤੁਹਾਡਾ ਗਲਤ ਹੈ ਤਾਂ ਤੁਸੀਂ ਕਿਸੇ ਨੂੰ ਕਿੱਦਾਂ ਕਹਿ ਲਓਗੇ, ਠੀਕ ਆ। ਜੇ ਇਹੀ ਗੱਲ ਕੋਈ ਸ਼ੈ ਉਹਨਾਂ ਕੁਝ ਵੀ ਹੋਇਆ ਜਾਂ ਕੁਝ ਵੀ ਹੁੰਦਾ, ਉਹ ਇੱਕ ਵਾਰ ਦੱਸ ਦਿੰਦੀ, ਮੈਨੂੰ ਪਤਾ ਮੇਰਾ ਕੰਮ ਜਾਣੇ ਮੈਂ ਜਾਣਾ। ਜਦੋਂ ਪਹਿਲਾਂ ਤਾਂ ਅਸੀਂ ਸੈਪਰੇਟ ਆ, ਸਗੋਂ ਡਿਵੋਰਸ ਨਹੀਂ ਹਜੇ ਹੋਇਆ, ਡਿਵੋਰਸ ਵੀ ਚਲੋ ਹੋ ਜਾਊਗਾ, ਠੀਕ ਆ। ਜਦੋਂ ਸੈਪਰੇਟ ਆ ਦਾ ਮਤਲਬ ਹੋ ਜਾਊ, ਕਿਉਂਕਿ ਡਿਵੋਰਸ ਇਹ ਆ ਵੀ ਇੰਨੀ ਜਲਦੀ ਇਹ ਚੀਜ਼ਾਂ ਨਹੀਂ ਹੁੰਦੀਆਂ ਖਤਮ, ਤੁਹਾਨੂੰ ਵੀ ਪਤਾ। ਕਾਫੀ ਜਣਿਆਂ ਨੇ ਚਲੋ ਕਿਹਾ ਇਹਨੂੰ ਪਵਨ ਨੂੰ ਪਹਿਲੇ ਪਤਾ ਸੀ ਗੱਲ ਹੋਈ ਹੈ ਕੁਛ ਵੀ ਆ, ਮੈਨੂੰ ਕੋਈ ਗੱਲ ਨਹੀਂ ਪਹਿਲਾਂ ਪਤਾ ਸੀ ਕੁਛ ਵੀ, ਠੀਕ ਆ। ਜੋ ਕੁਛ ਹੋਇਆ ਜਿੱਦਾਂ ਤੁਹਾਨੂੰ ਪਤਾ ਲੱਗਦਾ ਉੱਦਾਂ ਹੀ ਮੈਨੂੰ ਪਤਾ ਲੱਗਦਾ। ਕਹਿੰਦਾ ਜੋ ਪਾਰਟਨਰ ਹੀ ਤੁਹਾਡਾ ਗਲਤ ਹੈ ਤਾਂ ਤੁਸੀਂ ਕਿਸੇ ਨੂੰ ਕਿੱਦਾਂ ਕਹਿ ਲਓਗੇ, ਠੀਕ ਆ। ਜੇ ਇਹੀ ਗੱਲ ਕੋਈ ਸ਼ੈ ਉਹਨਾਂ ਕੁਛ ਵੀ ਹੋਇਆ ਜਾਂ ਕੁਛ ਵੀ ਹੁੰਦਾ, ਉਹ ਇੱਕ ਵਾਰ ਦੱਸ ਦਿੰਦੀ, ਮੈਨੂੰ ਪਤਾ ਮੇਰਾ ਕੰਮ ਜਾਣੇ ਮੈਂ ਜਾਣਾ। ਮੈਂ ਇੰਨਾ ਕੁ ਉੱਥੇ ਦਮ ਰੱਖਦਾ ਸੀ, ਕੁਛ ਵੀ ਕਰ ਸਕਦਾ। ਬਟ ਇਸ ਟਾਈਮ ਮੈਂ ਐਵੇਂ ਕਹਾਂ ਕਿਸੇ ਨੂੰ ਵੀ ਨਹੀਂ ਕਹਿਣਾ ਚਾਹੁੰਦਾ, ਨਾ ਮੈਂ ਕਿਸੇ ਰੋਸਟਰ ਨੂੰ, ਨਾ ਕਿਸੇ ਪੇਜ ਵਾਲੇ ਨੂੰ, ਨਾ ਮੈਂ ਕਿਸੇ ਨੂੰ ਵੀ, ਜੋ ਵੀ ਜਿਹੜੇ ਬੰਦੇ ਨੂੰ ਬੋਲਾਂ, ਮੈਨੂੰ ਕਿਸੇ ਨਾਲ ਕੁਛ ਨਹੀਂ। ਜਿੰਨੀ ਗਲਤ ਸੀ ਉਹਦੀ ਗਲਤੀ ਸੀ, ਚਾਹੇ ਉਹ ਬਿਲਕੁਲ ਸਹੀ ਸੀ, ਉਹਨੇ ਮੇਰੇ ਤੋਂ ਗੱਲਾਂ ਲੁਕੋਈਆਂ, ਬਸ ਇਹੀ ਉਹਦੀ ਗਲਤੀ ਹੈ। ਮੇਰੇ ਤੋਂ ਕੋਈ ਗੱਲ ਨਾ ਲੁਕਦੀ ਤਾਂ ਕਦੇ ਕੁਛ ਨਹੀਂ ਹੁੰਦਾ। ਬੇਸ਼ੱਕ ਕੋਈ ਤੰਗ ਕਰਦਾ ਸੀ, ਬੇਸ਼ੱਕ ਕੁਛ ਵੀ ਹੋਇਆ। ਸੋ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।